ਮੈਨੂੰ ਇੱਕ ਅਠਾਈ ਮਾਰਚ ਨੂੰ ਸਵੇਰੇ ਦਸ ਵੱਜ ਕੇ ਉਣੰਜਾ ਮਿੰਟ 'ਤੇ ਇੱਕ ਫੋਨ ਆਉਂਦਾ, WhatsApp ਕਾਲ ਆਉਂਦੀ ਹੈ, ਜਿਹੜਾ ਕਿ ਪਾਕਿਸਤਾਨ ਦਾ ਨੰਬਰ ਹੁੰਦਾ ਵਾ। ਔਰ ਮੈਨੂੰ ਉਹ ਫੋਨ ਪਹਿਲੇ ਉਹ ਸੋਲਾਂ ਸੈਕਿੰਡ ਦੀ ਕਾਲ ਆਉਂਦੀ ਹੈ, ਉਸ ਤੋਂ ਬਾਅਦ ਫਿਰ ਮੈਨੂੰ ਇੱਕ ਮਿੰਟ ਦੀ ਕਾਲ ਆਉਂਦੀ ਹੈ। ਔਰ ਕਾਲ ਕਰਕੇ ਉਹ ਮੈਨੂੰ ਮੇਰਾ ਨਾਮ ਕਨਫਰਮ ਕਰਕੇ, ਮੇਰੇ ਬਾਊ ਜੀ ਦਾ ਨਾਮ ਜ਼ਿਕਰ ਕਰਕੇ, ਉਸ ਤੋਂ ਬਾਅਦ ਫੈਮਿਲੀ ਨੂੰ ਮੈਨੂੰ ਜਾਨ ਤੋਂ ਮਾਰਨ ਦੀ ਧਮਕੀ ਦਿੰਦਾ ਅਤੇ ਉਸ ਤੋਂ ਬਾਅਦ ਜਦੋਂ ਮੈਂ ਕੋਈ ਰਿਐਕਟ ਕਰਦਾ, ਉਹ ਫੋਨ ਨੂੰ ਬੰਦ ਕਰ ਦਿੰਦਾ। ਉਸ ਤੋਂ ਬਾਅਦ ਮੈਂ ਉਸੇ ਟਾਈਮ ਇਮੀਡੀਏਟਲੀ ਇਹ ਐਪਲੀਕੇਸ਼ਨ ਲਿਖਵਾ ਕੇ ਮੈਂ ਆਪਣੇ ਜਿਹੜੇ ਜੁਆਇੰਟ ਸੀ ਪੀ ਹੈ ਤੇਜਾ ਜੀ, ਉਹਨਾਂ ਕੋਲ ਚਲੇ ਗਿਆ ਅਤੇ ਉਹਨਾਂ ਨੇ ਜਿਹੜਾ ਐਪਲੀਕੇਸ਼ਨ ਨੂੰ ਬਾਈ ਨੇਮ ਮਾਰਕ ਕੀਤਾ, ਏ ਸੀ ਪੀ ਸੈਂਟਰਲ ਜਿਹੜੇ ਆਰਿਸ਼ੀ ਜੈਨ ਜੀ ਹੈਗੇ ਆ, ਉਹਨਾਂ ਨੂੰ ਮਾਰਕ ਕੀਤਾ ਅਤੇ ਉਹਨਾਂ ਨੇ ਬਹੁਤ ਵਧੀਆ ਅਟੈਂਡ ਕਰਕੇ ਮੈਨੂੰ ਉਹ ਆਪਣਾ ਇਸ ਦੀ ਤਫਤੀਸ਼ ਦਾ ਔਰ ਬੰਦਾ ਟਰੇਸ ਕਰਨ ਦਾ ਮੈਨੂੰ ਉਹਨਾਂ ਨੇ ਆਸ਼ਵਾਸਨ ਦਿੱਤਾ।
ਹੂੰ ਹੂੰ
ਲੇਕਿਨ ਦਸ ਅਪ੍ਰੈਲ ਨੂੰ ਬੰਦਾ ਤਾਂ ਟਰੇਸ ਨਹੀਂ ਹੋਇਆ, ਲੇਕਿਨ ਉਹਨਾਂ ਨੇ ਦਸ ਅਪ੍ਰੈਲ ਨੂੰ ਮੈਨੂੰ ਇੱਕ ਡੀ ਡੀ ਆਰ ਪੰਜ ਸੌ ਛੇ ਸੈਕਸ਼ਨ ਦੇ ਵਿੱਚ ਕੱਟ ਕੇ ਮੈਨੂੰ ਪਕੜਾ ਦਿੱਤੀ। ਔਰ ਉਸ ਦਿਨ ਤੋਂ ਲੈ ਕੇ ਅੱਜ ਤੱਕ ਮੈਂ ਇਸ ਗੱਲ ਦਾ ਇੰਤਜ਼ਾਰ ਕਰਦਾ ਰਿਹਾ, ਸ਼ਾਇਦ ਕੋਈ ਮਤਲਬ ਪੁਲਿਸ ਆਪਣੀ ਰੂਟੀਨ ਦਾ ਜਾਂ ਕੋਈ ਇਨਕੁਆਰੀ ਦੇ ਵਿੱਚ ਕੋਈ ਬੰਦਾ ਟਰੇਸ ਆਊਟ ਕਰ ਲੇਗੀ, ਲੇਕਿਨ ਹਜੇ ਤੱਕ ਕੁਛ ਨਹੀਂ ਹੋਇਆ। ਅਤੇ ਫਿਰ ਐਟ the and ਮੈਂ ਫਿਰ ਆਪਣਾ ਇਸ ਨੂੰ ਜੋ ਹੈ ਮੀਡੀਆ ਦੇ ਵਿੱਚ ਇਸ ਨੂੰ ਕੀਤਾ।
ਅੱਛਾ ਸਰ, ਤੁਹਾਨੂੰ ਕਿੰਨੀ ਵਾਰ ਕਾਲ ਆ ਜਿਹੜੀ ਆ ਚੁੱਕੀ ਪਾਕਿਸਤਾਨ ਨੰਬਰ ਤੋਂ?
ਬਾਊ ਜੀ ਦੇ ਜਾਣ ਤੋਂ ਬਾਅਦ ਦੋ ਹਜ਼ਾਰ ਵੀਹ 'ਚ ਬਾਊ ਜੀ ਚਲੇ ਗਏ ਸੀਗੇ, ਉਹਨਾਂ ਦੇ ਜਾਣ ਤੋਂ ਬਾਅਦ ਪਹਿਲੀ ਵਾਰੀ ਸਾਨੂੰ ਥ੍ਰੈਟ ਆਈ ਹੈ, ਮੈਨੂੰ ਫਸਟ ਟਾਈਮ ਆਈ ਹੈ।
ਕਿਹੜੀ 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 ਤਰੀਕ ਤੁਹਾਨੂੰ ਕਾਲ ਆਈ ਹੈ?
ਮੈਨੂੰ ਅਠਾਈ ਮਾਰਚ ਨੂੰ।
ਅਠਾਈ ਮਾਰਚ ਨੂੰ। ਅੱਛਾ, ਕੀ ਤੁਹਾਡੇ ਕੋਲ ਮੰਗ ਕੀ ਕੀਤੀ ਜਾਂਦੀ ਸੀ? ਪੈਸੇ ਦੀ ਮੰਗ ਕੀਤੀ ਜਾਂਦੀ ਸੀ ਜਾਂ ਜਾਂ ਮਾਰਨ ਮਾਰਨ ਦੀ ਧਮਕੀ?
ਨਹੀਂ ਨਹੀਂ, ਪੈਸੇ ਦੀ ਤਾਂ ਨਹੀਂ ਕੋਈ ਮੰਗ ਕੀਤੀ, ਕੋਈ ਇਹੋ ਜਿਹੀ ਨਹੀਂ, ਮਾਰਨ ਦੀ ਧਮਕੀ ਦਿੱਤੀ ਸਿਰਫ।
ਕੋਈ ਗ- ਕਾਰਨ ਤੁਸੀਂ ਪੁੱਛਿਆ ਹੋਵੇ ਜਾਂ ਕੀ ਕਾਰਨ ਹੈ?
ਮੈਂ ਇਸ ਤੋਂ ਪਹਿਲੇ ਮੈਂ ਕੁਛ ਉਹਨੂੰ ਬੋਲਦਾ, ਇੱਕ ਮਿੰਟ ਦੀ ਕਾਲ ਦੇ ਵਿੱਚ ਹੀ ਉਹਨੇ ਆਪਣੀ ਗੱਲ ਕਹਿ ਕੇ ਮੈਂ ਉਹਦੀ ਗੱਲ ਸੁਣੀ।
ਹਾਂ
ਪਹਿਲੇ ਤਾਂ ਮੈਂ ਇਹ ਸਮਝਣ ਦੀ ਕੋਸ਼ਿਸ਼ ਕੀਤੀ ਕਿ ਕੌਣ ਹੈਗਾ, ਕੀ ਕੀ ਕਿੱਥੋਂ ਬੋਲ ਰਿਹਾ, ਜਿਹੜਾ ਕਿ ਮੈਂ ਜਦੋਂ ਕੁਛ ਪੁੱਛਣ ਦੀ ਕੋਸ਼ਿਸ਼ ਕੀਤੀ, ਉਹਨੇ ਫੋਨ ਰੱਖ ਦਿੱਤਾ ਸਿਰਫ ਆਪਣੀ ਗੱਲ ਰੱਖ ਕੇ।
ਹੈਂ ਹੂੰ ਅੱਛਾ, ਆਪਣੇ। ਅੱਛਾ, ਅਹ, ਜਿਵੇਂ ਵੀਹ ਪੱਚੀ ਦਿਨ ਤੋਂ ਪਲੱਸ ਦਾ ਟਾਈਮ ਜਿਹੜਾ ਹੋ ਗਿਆ ਤੇ ਹੁਣ ਤੱਕ ਕਾਰਵਾਈ ਨਹੀਂ, ਤੁਸੀਂ ਪੁਲਿਸ ਅਧਿਕਾਰੀ ਨਾਲ ਕੋਈ ਗੱਲਬਾਤ, ਕੀ ਕਿਹਾ ਗਿਆ ਉਹਨਾਂ ਤੁਹਾਨੂੰ?
ਜੀ। ਨਹੀਂ, ਮੇਰੀ ਉਸ ਤੋਂ ਬਾਅਦ ਮੈਂ ਦੋ ਤਿੰਨ ਵਾਰੀ ਆਪਣੇ ਮਿਲਿਆ ਸੀਗਾ ਜੁਆਇੰਟ ਸੀ ਪੀ ਨੂੰ ਅਤੇ ਆਪਣਾ ਏ ਸੀ ਪੀ ਮੈਡਮ ਦੇ ਵੀ ਮੈਂ ਸੰਪਰਕ 'ਚ ਹੈਗਾ ਵਾਂ, ਲੇਕਿਨ ਹਜੇ ਤੱਕ ਕੋਈ ਮਤਲਬ ਕੋਈ ਰਿਜ਼ਲਟ ਨਿਕਲਿਆ ਨਹੀਂ।
ਹੂੰ ਅੱਛਾ, ਤੁਹਾਨੂੰ ਕੰਟੀਨਿਊਸਲੀ ਕਾਲ ਆਉਂਦੀ ਸੀ ਤੁਹਾਨੂੰ?
ਨਹੀਂ, ਮੈਨੂੰ ਫਸਟ ਟਾਈਮ ਆਈ ਸੀਗੀ।
ਫਸਟ ਟਾਈਮ ਅਠਾਈ ਮਾਰਚ ਨੂੰ?
ਜੀ।
ਅਠਾਈ ਮਾਰਚ ਨੂੰ ਪਹਿਲੀ ਕਾਲ ਆਈ ਤੁਹਾਨੂੰ?
ਜੀ ਜੀ ਜੀ।
ਅੱਛਾ, ਜਿਹੜਾ ਕਾਲ ਦੇ ਵਿੱਚ ਕੋਈ ਹੋਰ ਤੁਹਾਡੇ ਪਰਿਵਾਰ ਦੇ ਵੀ ਕਿਸੇ ਨੂੰ ਕਾਲ ਕੋਲ ਆਈ ਸੀ ਦੌਰਾਨ ਕੋਈ?
ਨਹੀਂ, ਹੋਰ ਕਿਸੇ ਨੂੰ ਫੈਮਿਲੀ 'ਚ ਨਹੀਂ ਆਈ, ਮੈਨੂੰ ਹੀ ਆਈ ਸੀਗੀ ਜੀ।
ਅੱਛਾ,
ਫੈਮਿਲੀ ਦੇ ਵਿੱਚ ਮੇਰੇ ਫਾਦਰ ਸਾਹਿਬ ਹੈ ਜਾਂ ਮੇਰੇ ਗ੍ਰੈਂਡ।
ਤੁਹਾਨੂੰ ਕੀ ਕੀ ਲ- ਲੱਗਦਾ ਕੀ ਹੈ ਕਿ ਤੁਸੀਂ ਕਹਿੰਦੇ ਪੈਸੇ ਦੀ ਵੀ ਕੋਈ ਗੱਲ ਨਹੀਂ ਹੋਈ, ਕੋਈ ਨਾ ਕੋਈ ਮਾਰਨ ਦੀ?
ਸਮਝ ਨਹੀਂ ਆਈ ਬ੍ਰਦਰ ਮੈਨੂੰ, ਮਤਲਬ ਇਹ ਚੀਜ਼ਾਂ ਦਾ ਮੈਨੂੰ ਪਹਿਲੀ ਵਾਰੀ ਆਈ ਹੈ। ਮੈਨੂੰ ਮੈਨੂੰ ਕਹਿੰਦਾ ਜੀ ਅਮਿਤ ਗੁਸਾਈ ਬੋਲਦਾ?
ਨਹੀਂ, ਉਹਨੇ ਤੁਹਾਨੂੰ ਕਿਹਾ ਕੀ ਸੀ ਕਾਲ ਦੇ ਵਿੱਚ?
ਮੈਂ ਕਿਹਾ ਹਾਂਜੀ।
ਹਾਂਜੀ ਹਾਂਜੀ।
ਕਹਿੰਦਾ ਗੁਸਾਈ ਦਾ ਪੋਤਾ ਮੈਂ? ਮੈਂ ਕਿਹਾ ਹਾਂਜੀ।
ਹਾਂਜੀ। ਹੂੰ
ਕਹਿੰਦਾ ਤੇਰਾ ਬੇਟਾ ਕਿੱਥੇ ਹੈ?
ਹੂੰ
ਜਦੋਂ ਉਹਨੇ ਬੇਟੇ ਦਾ ਨਾਂ ਲਿੱਤਾ, ਮੈਂ ਅੱਗੋਂ ਥੋੜ੍ਹਾ ਜਿਹਾ ਸ਼ੌਕ ਹੋ ਗਿਆ ਕਿ ਯਾਰ ਇਹ ਕੀ ਗੱਲ, ਮਤਲਬ ਫਿਰ ਮੈਂ ਉਹਨੂੰ ਥੋੜ੍ਹਾ ਜਿਹਾ ਪੰਜਾਬੀ 'ਚ ਪੁੱਛਿਆ, ਤੂੰ ਕੌਣ ਬੋਲਦਾ?
ਸ਼ੌਕ ਹੋ ਗਿਆ। ਹਾਂ,
ਕਹਿੰਦਾ ਫਿਰ ਮੈਂ ਤੈਨੂੰ ਜਾਨ ਤੋਂ ਮਾਰ ਦੂੰਗਾ ਤੈਨੂੰ। ਬਸ ਮੈਂ ਇਸ ਤੋਂ ਪਹਿਲੇ ਮੈਂ ਵੀ ਕੁਛ ਰਿਐਕਟ ਕਰਦਾ, ਉਹਨੇ ਇੱਕ ਮਿੰਟ ਦੇ ਵਿੱਚ ਹੀ ਫੋਨ ਰੱਖ ਦਿੱਤਾ।
ਮਤਲਬ ਜਾਨ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਸੀ ਤੁਸੀਂ ਕੀ ਮੰਗ?
ਜੀ ਜੀ। ਆਪਣੇ ਆਪ ਨੂੰ ਸੀ I D ਦਾ ਮੁਲਾਜ਼ਮ ਹਰਜੀਤ ਸਿੰਘ ਕਹਿੰਦਾ ਸੀਗਾ।
ਉਹ ਬੰਦਾ?
ਜੀ ਜੀ ਜੀ।
ਅੱਛਾ, ਨੰਬਰ ਪਾਕਿਸਤਾਨ ਦਾ ਸੀ।
ਜੀ ਜੀ, ਨੰਬਰ ਪਾਕਿਸਤਾਨ ਦਾ ਸੀਗਾ। ਪਹਿਲੇ ਉਸਨੇ ਸੀ I D ਦਾ ਮੁਲਾਜ਼ਮ ਹਰਜੀਤ ਸਿੰਘ ਕਹਿ ਕੇ ਫੋਨ ਕੀਤਾ ਔਰ ਜਦੋਂ ਗੱਲਬਾਤ ਕਰਕੇ ਮੈਂ ਜ਼ਿਆਦਾ ਵਿਸਤਾਰ 'ਚ ਜਾਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਆਪਣੀ ਗੱਲ ਰੱਖ ਕੇ ਮੇਰੇ ਰਿਐਕਸ਼ਨ ਤੋਂ ਪਹਿਲੇ ਹੀ ਉਹਨੇ ਫੋਨ ਰੱਖ ਦਿੱਤਾ।
ਠੀਕ।
ਤੁਸੀਂ ਹੁਣ ਕੀ ਮੰਗ ਕਰਦੇ ਹੋ?
ਮੈਂ ਤਾਂ ਇਹੀ ਬ੍ਰਦਰ ਕਹੂੰਗਾ ਕਿ ਪੁਲਿਸ ਇਸ ਦੀ ਗਹਿਰਾਈ 'ਚ ਜਾਵੇ ਔਰ ਬੰਦਾ ਟਰੇਸ ਕਰੇ, ਆਪਾਂ ਤਾਂ ਇਹੀ ਚਾਹਾਂਗੇ।
ਮਤਲਬ ਅਠਾਈ ਮਾਰਚ ਤੋਂ ਬਾਅਦ, ਉਸ ਤੋਂ ਬਾਅਦ ਤੁਹਾਨੂੰ ਕੋਈ ਕਾਲ ਨਹੀਂ ਆਈ?
ਨਹੀਂ ਨਹੀਂ, ਕੋਈ ਗੱਲ।